ਆਈ ਦੀ ਜਿੱਤ ਦਾ ਝੰਡਾ ਝੜਿਆ ਗਿਆ। ਆ ਇੱਕ ਟ੍ਰੇਲਰ ਆ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੂੰ ਕਾਂਗਰਸ ਨੂੰ ਅਕਾਲੀ ਦਲ ਨੂੰ ਵਿਜੇਪੀ ਨੂੰ ਗੁਜਰਾਤ ਦੇ ਲੋਕਾਂ ਤੋਂ ਬਾਅਦ ਪੰਜਾਬ ਨੇ ਦੱਸਿਆ ਕਿ 2027 ਦੇ ਅੰਦਰ ਇੱਕ ਵਾਰ ਫਿਰ ਦੁਆਰਾ ਪੰਜਾਬ ਦੇ ਲੋਕਾਂ ਦੇ ਭਰੋਸੇ ਦੇ ਉੱਤੇ ਉਹਨਾਂ ਦੇ ਅশীরਵਾਦ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਲਈ ਦੁਆਰਾ ਬੋਟਰਾਂ ਦਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਇਉਂ ਨਾ ਨੇ ਵਿਕਾਸ ਸੀ ਰਾਜਨੀਤੀ ਦੇ ਉੱਤੇ ਵਿਕਾਸ ਸੀ ਉੱਤੇ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ ਔਰ ਇਹਦੇ ਵਿੱਚ ਦੋ ਗੱਲਾਂ ਨਿਕਲ ਕੇ ਸਾਹਮਣੇ ਆndੀਆਂ ਨੇ ਜਿੱਥੇ ਇੱਕ ਪਾਸੇ ਲੱਠ ਮਾਰ ਰਾਜਨੀਤੀ ਅੱਜ ਉਹਦੀ ਹਾਰ ਹੋਈ ਹੈ ਔਰ ਆਮਨ ਪਸੰਦ ਤੇ ਵਿਕਾਸ ਸੀ ਰਾਜਨੀਤੀ ਦੀ ਜਿੱਤ ਹੋਈ ਹੈ ਪੰਜਾਬ ਦੇ ਅੰਦਰ ਸੋ ਅੱਜ ਇਸ ਖੁਸ਼ੀ ਦੇ ਪਲ ਦੇ ਉੱਤੇ ਵਿਧਾਨ ਸਭਾ ਹਲਕਾ ਪੋਆ ਦੇ ਸਾਡੇ ਸਾਰੇ ਵਰਕਰਾਂ ਵਿੱਚ ਲੱਡੂ ਵੰਡੇ ਆ ਉੱਥੇ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ ਭੰਗੜੇ ਪਾਏ ਆ ਦੇ ਨਾਲ ਦੀ ਨਾਲ ਆਪਣੇ ਨੈਸ਼ਨਲ ਕਨਵੀਨਰ ਸ੍ਰੀ ਆਰਬੰਦ ਕੇਜਰੀਵਾਲ ਜੀ ਔਰ ਸਾਡੇ ਪਿਆਰੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਸਭ ਨੇ ਸ਼ੁਭ ਸ਼ਾਮਾਂ ਭੇਜੀਆਂ ਨੇ ਤੇ ਵਿਸ਼ੇਸ਼ ਤੌਰ ਤੇ ਜਿਹੜੀ ਗੁਜਰਾਤ ਦੀ ਜਿੱਤ ਹੈ ਗੋਪਾਲ ਜੀ ਦੀ ਉਹ ਜਿੱਤ ਐਕਸਲੈਂਟ ਹੈ ਗੁਜਰਾਤ ਜਿੱਥੇ ਲੰਬੇ ਸਮੇਂ ਤੋਂ ਬੀਜੇਪੀ ਰਾਜ ਕਰ ਰਹੀ ਹੈ ਔਰ ਗੁਜਰਾਤ ਦੇ ਲੋਕਾਂ ਦਾ ਮੂਡ ਜਿਹੜਾ ਹੈ ਉਹ ਸਾਬਤ ਕਰਦਾ ਕਿ ਬੀਜੇਪੀ ਗੁਜਰਾਤ ਦੇ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਸਕੇ ਸੋ ਜਿੱਥੇ ਪੂਰਾ ਦੇਸ਼ ਜਾ ਕੇ ਬੈਠਾ ਇਸ ਸੈਂਟਰ ਜਾ ਕੇ ਬੈਠਾ ਸੀਗਾ ਗੁਜਰਾਤ ਦੇ ਅੰਦਰ ਗੋਪਾਲ ਟਾਲੀਆ ਦੀ ਜਿੱਤ ਪਰ ਖਾਸ ਕਰਕੇ ਏਡੇ ਵੱਡੇ ਮਾਰਜਨ ਦੇ ਨਾਲ ਜਿੱਥੇ ਮੋਦੀ ਸਾਹਿਬ ਬੈਠੇ ਅੱਜ ਤੇ ਅਮਿਤ ਸਾਹਿਬ ਜੀ ਬੈਠੇ ਅੱਜ ਤੇ ਉਹਨਾਂ ਦੀ ਸਰਕਾਰ ਹੈ ਉਸ ਉਹਨਾਂ ਦੀ ਬਰੁਹਾਤ ਜਾ ਕੇ ਜਿੱਤ ਦਾ ਝੰਡਾ ਗੱਡਣਾ ਤੇ ਜਿੱਤ ਦੀ ਮਤਲਬ ਖੁਸ਼ੀ ਮਨਾਣੀ ਇਹ ਆਪਣੇ ਆਪ 'ਚ ਸੁਧਾਰਨ ਦੀ ਬਹੁਤ ਵੱਡੀ ਜਿੱਤ ਹੈ ਤੇ ਹਿੰਦੂ ਮੁਸਲਮਾਨ ਰਾਜਨੀਤੀ ਦੇ ਖਿਲਾਫ ਲੋਕਾਂ ਦਾ ਫਤਵਾ ਤੇ ਵਿਕਾਸ ਹੀ ਰਾਜਨੀਤੀ ਦਾ ਤੇ ਲੋਕਾਂ ਨੇ ਜਿਹੜਾ ਪੈਰਾ ਦਿੱਤਾ ਸੋ ਨਾਲ ਦੀ ਨਾਲ ਸੰਜੀਵ अरोड़ा ਜੀ ਜਿਹੜੇ ਬਹੁਤ ਹੰਬਲ ਨੇਕਦਿਲ ਇਨਸਾਨ ਨੇ ਜਿਹੜੇ ਲੁਧਿਆਣਾ ਤੋਂ ਜਿੱਤੇ ਨੇ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਾਰੇ ਦੋਸਾਂ ਮਿੱਤਰਾਂ ਨੂੰ ਤੇ ਮੈਂ ਜ਼ਰੂਰ ਇਹ ਗੱਲ ਕਵਾਂਗਾ ਕਿ ਆਮ ਆਦਮੀ ਪਾਰਟੀ ਜਿਹੜੀ ਕੂੜ ਪ੍ਰਚਾਰ ਦੀ ਰਾਜਨੀਤੀ ਦੇ ਖਿਲਾਫ ਵਿਕਾਸ ਦੀ ਗੱਲ ਕਰਦੀ ਹੈ ਜਿਹੜੀ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੀ ਹੈ ਭਾਵੇਂ ਆਮ ਆਦਮੀ ਪਾਰਟੀ ਨੇ 3.5 ਸਾਲਾਂ ਦੇ ਦੌਰਾਨ ਪੰਜਾਬ ਦੇ ਅੰਦਰ ਵੱਡੇ ਇਤਿਹਾਸਿਕ ਕੰਮ ਕੀਤੇ ਆ ਜਿਨ੍ਹਾਂ ਦੇ ਵਿੱਚ ਘਰ-ਘਰ ਬਿਜਲੀ ਮਾਫ ਕੀਤੀ ਹੈ ਲੋਕਾਂ ਦੀ 54 ਹਜ਼ਾਰ ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਉਹ ਵੀ ਮੈਰਿਟ ਤੇ ਮਿਲ ਰਹੀਆਂ ਨੇ ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ ਆਮ ਆ ਜਿਹੜਾ ਮੈਰਿਟ ਤੇ ਆ ਰਿਹਾ ਉਹਨੂੰ ਨੌਕਰੀ ਮਿਲ ਰਹੀ ਹੈ ਪੰਜਾਬ ਦੇ ਅੰਦਰ ਟੋਲ ਪਰਾਜੇ ਚੱਕੇ ਜਾ ਰਹੇ ਆ ਆਮ ਆਦਮੀ ਕਲੀਨਿੰਗਾਂ ਦੇ ਰਹੇ 2.5 ਕਰੋੜ ਲੋਕਾਂ ਨੇ ਆਪਣਾ ਇਲਾਜ ਕਰਾਇਆ ਸੋ ਇਹ ਵੱਡੀਆਂ ਗੱਲਾਂ ਨੇ ਟੇਲਾ ਤੱਕ ਪਾਣੀ ਲੈ ਕੇ ਜਾਣਾ ਸੂਗੇ ਪੱਕੇ ਕਰਨੇ ਪੰਜਾਬ ਦੇ ਜਿਹੜੇ ਦਰੋਹਰ ਨੇ ਕਿਸਾਨੀ ਦੇ ਉਹ ਪੱਕੇ ਕੀਤੇ ਜਾ ਰਿਹਾ ਟਿੱਲਾਂ ਤੱਕ ਪਾਣੀ ਜਾ ਰਿਹਾ ਸੋ ਕ腐ਸ਼ਨ ਦੇ ਖਿਲਾਫ ਆਮ ਆਦਮੀ ਪਾਰਟੀ ਡਟ ਕੇ ਲੜ ਰਹੀ ਹੈ ਸੋ ਮੇਰੇ ਕਹਿਣ ਤੋਂ ਬਾਅਦ ਇਹ ਹੈ ਕਿ ਇੱਕ ਪਾਸੇ ਉਹ ਲਠਮਾਰ ਆ ਰਾਜਨੀਤੀ ਹੈ ਜਿਹੜੀ ਲੁਧਿਆਣਾ ਦੇ ਵਿੱਚ ਵੀ ਹਾਰੀ ਹੈ ਤੇ ਗੁਜਰਾਤ ਚ ਵੀ ਹਾਰੀ ਹੈ ਔਰ ਇਸ ਦੇਸ਼ ਸੇ ਮੈਂ ਸਮਝਦਾ ਕਿ ਲਈ ਇੱਕ ਸਭਾ ਸ਼ਾਗਨ ਹੈ ਗੁਜਰਾਤ ਔਰ ਪੰਜਾਬ ਦੇ ਲੋਕਾਂ ਨੇ ਜਿਹੜੀ ਸਾਨੂੰ ਪਿਆਰ ਦਿੱਤਾ ਆਸ਼ੀਰਵਾਦ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਸਮਝਦਾ ਕਿ ਇਹ 2027 ਦੀ ਜਿੱਤ ਦਾ ਝੰਡਾ ਘੜਿਆ ਗਿਆ 2027 ਦੇ ਅੰਦਰ ਆਮ ਆਦਮੀ ਪਾਰਟੀ ਇੱਕ ਵੱਡਾ ਇਤਿਹਾਸ ਪੰਜਾਬ 'ਚ ਸਿਰਜੂਗੀ ਉਹ ਲੋਕ ਉਹ ਪਾਰਟੀਆਂ ਜਿਨ੍ਹਾਂ ਨੇ ਲੰਬਾ ਸਮਾਂ ਪੰਜਾਬ ਦੀ ਲੁੱਟ ਕੀਤੀ ਆ ਤੇ ਮੌਜੂਦਾ ਤਰਾਸੀਲੀ ਉਹ ਜ਼ਿੰਮੇਵਾਰ ਵੀ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਦਾ ਜਿੱਦਾਂ ਵਿਸ਼ਵਾਸ ਜਿੱਤ ਰਹੀ ਆ ਮੈਂ ਸਮਝਦਾ ਇੱਕ ਟ੍ਰੇਲਰ ਆ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੂੰ ਕਾਂਗਰਸ ਨੂੰ ਅਕਾਲੀ ਦਲ ਨੂੰ ਵਿਜੇਪੀ ਨੂੰ ਗੁਜਰਾਤ ਦੇ ਲੋਕਾਂ ਤੋਂ ਬਾਅਦ ਪੰਜਾਬ ਨੇ ਦੱਸਿਆ ਤੇ 2027 ਦੇ ਅੰਦਰ ਇੱਕ ਵਾਰ ਫਿਰ ਦੁਬਾਰਾ ਪੰਜਾਬ ਦੇ ਲੋਕਾਂ ਦੇ ਭਰੋਸੇ ਦੇ ਉੱਤੇ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਦੁਬਾਰਾ ਬਣਾਓਗੀ ਰਿਪੀਟ ਹੋਗੀ ਇਹਨਾਂ ਗੱਲਾਂ ਦੇ ਨਾਲ ਮੈਂ ਸਭ ਮੌਕੇ ਤੇ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਦਾ ਉਹਨਾਂ ਦੇ ਸਾਰੇ ਪਰਿਵਾਰਾਂ ਨੂੰ ਮੁਬਾਰਕਵਾਹ ਦੇ ਰਿਹਾ ਤੇ ਨਾਲ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਨਵੇਂ ਬਣੇ ਪ੍ਰਧਾਨ ਅਮਨ ਸੰਧੂ ਜੀ ਅੱਜ ਫਸਟ ਵਾਰ ਉਹ ਮੇਰੇ ਨਾਲ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਸ਼ਾਮਲ ਲਏ ਇਹਨਾਂ ਨੂੰ ਵੀ ਬਹੁਤ-ਬਹੁਤ ਵਧਾਈਆਂ ਸੋ ਤੁਹਾਡਾ ਵੀ ਪ੍ਰੈਸ ਵਾਲਿਆਂ ਦਾ ਸਾਰਿਆਂ ਦਾ ਸ਼ੁਕਰੀਆ ਤੁਸੀਂ ਆਏ ਬਹੁਤ-ਬਹੁਤ ਮੁਬਾਰਕਾਂ ਸਭ ਨੂੰ